ਦੋਸਤੋ, ਕਈ ਵਾਰ ਕਿਸੇ ਵੀ ਕੰਮ ਨੂੰ ਮਨ ਨਹੀਂ ਕਰਦਾ, ਸਰੀਰ ਡਿੱਗੂ ਡਿੱਗੂ ਜਿਹੇ ਕਰਦਾ ਹੈ, ਆਲਸ ਹੁੰਦਾ ਤੇ ਫਿਰ ਜੋ ਕੰਮ ਅਸੀਂ ਹੁਣ ਕਰਨਾ ਸੀ ਜਾਂ ਜੋ ਕੰਮ ਸਾਨੂੰ ਅੱਜ ਕਰਨਾ ਚਾਹੀਦਾ ਸੀ, ਉਹ ਆਲਸ ਦੀ ਵਜ੍ਹਾ ਨਾਲ ਪਿੱਛੇ ਪੈ ਜਾਂਦਾ ਹੈ। ਦੋਸਤੋ, ਆਲਸ ਦੇ ਕਾਰਨ ਕੀ ਹਨ? ਟਾਈਮ ਨਾਲ ਨਾ ਸੌਣਾ ਤੇ ਨਾ ਹੀ ਕੋਈ ਉੱਠਣ ਦਾ ਟਾਈਮ ਜਾਂ ਖਾਣ ਪੀਣ ਦਾ ਕੋਈ ਟਾਈਮ ਟੇਬਲ ਨਾ ਹੋਣਾ ਤੇ ਜਾਂ ਫਿਰ ਜੋ ਹੁਣ ਜ਼ਿਆਦਾਤਰ ਇਨਸਾਨ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਸਵਰਕਲ। ਦੋਸਤੋ, ਸਵਰਕਲ ਕੋਈ ਬਿਮਾਰੀ ਨਹੀਂ ਹੈ ਤੇ ਇਹ ਗੱਲ ਮੈਂ ਨਹੀਂ ਕਹਿ ਰਿਹਾ, ਮੈਨੂੰ ਵੀ ਕਿਸੇ ਨੇ ਇਹੀ ਗੱਲ ਆਖੀ ਸੀ ਤੇ ਮੈਂ ਉਸ ਦੇ ਨੁਕਤੇ ਨੂੰ ਅਪਣਾਇਆ ਤੇ ਅੱਜ ਬਿਲਕੁਲ ਠੀਕ ਠਾਕ ਹਾਂ। ਨਹੀਂ ਤਾਂ ਸਵੇਰੇ ਉੱਠਦਿਆਂ ਹੀ ਧੌਣ ਆਕੜੀ ਹੁੰਦੀ ਸੀ ਤੇ ਆਪਣੀ ਧੌਣ ਨੂੰ ਆਪਣੇ ਹੀ ਹੱਥਾਂ ਦੇ ਨਾਲ ਥਪਥਪਾਉਣਾ, ਸੱਜੇ ਖੱਬੇ ਘੁਮਾਉਣਾ ਤੇ ਜਾਂ ਫਿਰ ਸਾਡੇ ਪਿੰਡ ਇੱਕ ਡਾਕਟਰ ਦੀ ਦੁਕਾਨ ਹੈ, ਉਸ ਨੂੰ 50 ਰੁਪਏ ਦੇ ਕੇ ਮਾਲਿਸ਼ ਕਰਵਾਉਣੀ, ਜਾਣੀ ਕਿ 10-11 ਵਜੇ ਤੱਕ ਧੌਣ ਖੁੱਲ੍ਹ ਕੇ ਕੰਮ ਨਹੀਂ ਸੀ ਕਰਨ ਦਿੰਦੀ। ਇੰਨਾ ਤੰਗ ਕਰਦਾ ਹੈ ਸਵਰਕਲ। ਤੇ ਫਿਰ ਜਦੋਂ ਮੈਨੂੰ ਕਿਸੇ ਨੇ ਇਹ ਗੱਲ ਆਖੀ ਕਿ ਬਿਨਾਂ ਪੈਸੇ ਤੋਂ, ਬਿਨਾਂ ਦਵਾਈ ਤੋਂ ਇਸ ਦਾ ਇਲਾਜ ਹੈ, ਤੇ ਮੈਨੂੰ ਵੀ ਤੁਹਾਡੇ ਵਾਂਗ ਯਕੀਨ ਨਹੀਂ ਸੀ ਹੋ ਰਿਹਾ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਆਪਣੇ ਸੌਣ ਦਾ ਤਰੀਕਾ ਬਦਲੀ ਕਰਨਾ ਹੈ। ਜਿਹੜਾ ਸਿਰਹਾਣਾ ਲੈ ਕੇ ਸੌਂਦੇ ਹਾਂ ਤੇ ਕਈ ਏਦਾਂ ਦੇ ਵੀ ਨੇ ਜੋ ਸਿਰਹਾਣੇ ਨੂੰ ਫੋਲਡ ਕਰ ਲੈਂਦੇ ਹਨ। ਹੁਣ ਆਪ ਹੀ ਸੋਚੋ, ਜੋ ਸਾਡੇ ਹੱਥ ਪੈਰ, ਲੱਤਾਂ ਬਾਹਾਂ ਜਾਂ ਜਿੰਨੀਆਂ ਵੀ ਸਰੀਰ ਦੀਆਂ ਹੱਡੀਆਂ ਹਨ, ਇਹਨਾਂ ਸਾਰੀਆਂ ਨੂੰ ਖੂਨ ਦਾ ਸਰਕਣ ਦੇਣ ਲਈ ਨਾੜਾਂ ਕੰਮ ਕਰਦੀਆਂ ਹਨ। ਜਿਵੇਂ ਆਪਾਂ ਘਰਾਂ ਵਿੱਚ ਬਿਜਲੀ ਦੀ ਵਾਇਰਿੰਗ ਕਰਵਾਈ ਹੁੰਦੀ ਹੈ, ਇਸੇ ਤਰ੍ਹਾਂ ਸਾਡੇ ਸਰੀਰ ਵਿੱਚ ਨਾੜਾਂ ਦੀ ਵਾਇਰਿੰਗ ਹੋਈ ਹੈ। ਹਰ ਪੁਆਇੰਟ ਤੱਕ ਹਰ ਨਾੜ ਪਹੁੰਚਦੀ ਹੈ ਇਸੇ ਲਈ ਸਾਡੇ ਸਰੀਰ ਉੱਤੇ ਇੱਕ ਨਿੱਕੀ ਜਿਹੀ ਕੀੜੀ ਵੀ ਚੜ੍ਹਦੀ ਹੈ ਤਾਂ ਸਾਨੂੰ ਪਤਾ ਲੱਗ ਜਾਂਦਾ ਹੈ, ਕਿਉਂਕਿ ਖੂਨ ਦਾ ਸਰਕਲ ਹੋ ਰਿਹਾ ਹੁੰਦਾ ਹੈ। ਦੋਸਤੋ, ਇਹ ਨਾੜਾਂ ਬਹੁਤ ਬਰੀਕ ਹੁੰਦੀਆਂ ਹਨ ਤੇ ਇਹ ਸਾਰੀਆਂ ਧੌਣ ਦੇ ਵਿੱਚ ਦੀ ਹੋ ਕੇ ਸਿਰ ਵਿੱਚ ਇਕੱਠੀਆਂ ਹੋ ਜਾਂਦੀਆਂ ਹਨ। ਤੇ ਦੋਸਤੋ, ਇਹ ਸਾਰਾ ਕੁਝ ਦੱਸਣ ਦਾ ਮਤਲਬ ਇਹ ਸੀ ਕਿ ਜਿੰਨੀ ਵੀ ਸਾਡੇ ਸਰੀਰ ਨੂੰ ਖੂਨ ਦੀ ਸਪਲਾਈ ਹੈ, ਉਸ ਨੂੰ ਅਸੀਂ ਅਣਜਾਣੇ ਵਿੱਚ ਸਿਰਹਾਣੇ ਨਾਲ ਦੱਬ ਲੈਂਦੇ ਹਾਂ। ਉਦਾਹਰਨ ਦੇ ਤੌਰ ਤੇ ਸ਼ਾਇਦ ਕਿਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਇਆ ਹੋਵੇਗਾ ਕਿ ਜਦੋਂ ਅਸੀਂ ਕਿਤੇ ਨਵੀਆਂ ਜੁਰਾਬਾਂ ਲੈ ਕੇ ਪਾ ਲੈਂਦੇ ਹਾਂ ਤੇ ਉਹ ਸਾਡੇ ਤੋਂ ਬਹੁਤੀ ਦੇਰ ਪਾਈਆਂ ਨਹੀਂ ਜਾਂਦੀਆਂ, ਕਿਉਂਕਿ ਉਹ ਨਵੀਆਂ ਹੋਣ ਦੇ ਕਾਰਨ ਟਾਈਟ ਹੁੰਦੀਆਂ ਹਨ ਤੇ ਉਹ ਖੂਨ ਦਾ ਸਰਕਲ ਰੋਕ ਦਿੰਦੀਆਂ ਹਨ। ਸਾਡੀਆਂ ਲੱਤਾਂ ਦਰਦ ਹੋਣ ਲੱਗ ਜਾਂਦੀਆਂ ਹਨ। ਦੋਸਤੋ, ਇਸੇ ਤਰ੍ਹਾਂ ਇੱਕ ਉਦਾਹਰਨ ਹੋਰ ਹੈ ਤੇ ਇਹ ਖਾਸ ਕਰਕੇ ਮਾਵਾਂ ਨੇ ਮਹਿਸੂਸ ਕੀਤਾ ਹੋਵੇਗਾ, ਜਦੋਂ ਉਹ ਬੱਚਿਆਂ ਨੂੰ ਸਕੂਲ ਭੇਜਦੀਆਂ ਹਨ ਤਾਂ ਉਹਨਾਂ ਦੇ ਵਾਲਾਂ ਤੋਂ ਰਬੜ ਉਤਾਰ ਕੇ ਉਹ ਆਪਣੇ ਗੁੱਟ ਤੇ ਪਾ ਲੈਂਦੀਆਂ ਹਨ ਤੇ ਮੁੜ ਕੇ ਲਾਹੁਣਾ ਭੁੱਲ ਜਾਂਦੀਆਂ ਹਨ ਤੇ ਉਹਨਾਂ ਨੂੰ ਯਾਦ ਨਹੀਂ ਆਉਂਦੀ। ਜਦੋਂ ਬਾਂਹ ਦਰਦ ਕਰਨ ਲੱਗ ਜਾਂਦੀ ਹੈ, ਫੇਰ ਉਸ ਰਬੜ ਦੀ ਯਾਦ ਆਉਂਦੀ ਹੈ, ਫੇਰ ਉਸ ਰਬੜ ਨੂੰ ਉਤਾਰਦੀਆਂ ਹਨ। ਦੋਸਤੋ, ਇਸੇ ਤਰ੍ਹਾਂ ਜਦੋਂ ਅਸੀਂ ਧੌਣ ਦੀਆਂ ਨਾੜਾਂ ਨੂੰ ਸਿਰਹਾਣੇ ਨਾਲ ਦੱਬ ਲੈਂਦੇ ਹਾਂ ਤਾਂ ਜਦੋਂ ਸਵੇਰੇ ਉੱਠਦੇ ਹਾਂ, ਸਾਡੀ ਧੌਣ ਦਰਦ ਨਾਲ ਭਰ ਜਾਂਦੀ ਹੈ, ਕਿਉਂਕਿ ਖੂਨ ਦਾ ਸਰਕਲ ਰੁਕਿਆ ਹੁੰਦਾ ਹੈ। ਕਈਆਂ ਨੂੰ ਤਾਂ ਚੱਕਰ ਵੀ ਆਉਣ ਲੱਗ ਜਾਂਦੇ ਹਨ। ਇਹ ਸਿਰਹਾਣਾ ਹੀ ਸਵਰਕਲ ਦੀ ਜੜ ਹੈ। ਦੋਸਤੋ, ਜਦੋਂ ਅਸੀਂ ਸੌਂਦੇ ਹਾਂ, ਉਸ ਵੇਲੇ ਸਾਡਾ ਸਿਰ ਅਤੇ ਮੌਰ ਗੱਦੇ ਨਾਲ ਲੱਗੇ ਹੋਣੇ ਚਾਹੀਦੇ ਹਨ। ਧੌਣ ਉੱਪਰ ਹੋਣੀ ਚਾਹੀਦੀ ਹੈ। ਕਮ ਸੇ ਕਮ ਸਿਰ ਅਤੇ ਮੌਰਾਂ ਵਿੱਚ ਦੀ ਹਵਾ ਕ੍ਰੋਸ ਹੋਣੀ ਚਾਹੀਦੀ ਹੈ। ਇਸ ਲਈ ਸਾਨੂੰ ਸਿਰਹਾਣੇ ਦੀ ਆਦਤ ਛੱਡਣੀ ਪਵੇਗੀ। ਇਹ ਕੁਝ ਹੀ ਦਿਨਾਂ ਲਈ ਅਜੀਬ ਲੱਗੇਗਾ, ਛੇਤੀ ਨੀਂਦ ਨਹੀਂ ਆਵੇਗੀ, ਪਰ ਜਦੋਂ ਆਦਤ ਬਣ ਗਈ ਫੇਰ ਸਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ, ਕਿਉਂਕਿ ਖੂਨ ਦਾ ਸਰਕਲ ਰੁਕਣਾ ਹੀ ਦੁੱਖਾਂ ਦੀ ਜੜ ਹੈ।
ਤੇ ਦੋਸਤੋ, ਇਹ ਕੋਈ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਇਹ ਅਪਣਾਈਆਂ ਹੋਈਆਂ ਗੱਲਾਂ ਹਨ। ਸਵਰਕਲ ਦੀ ਪ੍ਰੋਬਲਮ ਮੈਨੂੰ 30 ਸਾਲ ਦੀ ਉਮਰ ਵਿੱਚ ਪਈ ਸੀ, ਪਰ ਜਦੋਂ ਸਰਾਣਾ ਛੱਡਿਆ, ਅੱਜ 45 ਸਾਲ ਦੀ ਉਮਰ ਹੋ ਗਈ। ਕਦੇ ਬੀਪੀ ਦੀ ਪ੍ਰੋਬਲਮ ਨਹੀਂ ਪਈ, ਕਦੇ ਸਿਰ ਦਰਦ ਨਹੀਂ ਹੋਇਆ, ਲੱਤਾਂ ਬਾਹਾਂ ਕਦੇ ਦਰਦ ਨਹੀਂ ਹੋਈਆਂ ਤੇ ਕੰਮ ਵੀ ਪੂਰਾ ਕਰਦੇ ਹਾਂ। ਸੋ ਦੋਸਤੋ, ਇਸ ਨੁਕਤੇ ਨੂੰ ਅਪਣਾ ਕੇ ਦੇਖੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।